ਪਿਆਰੀ ਸਾਥ ਸੰਗਤ ਜੀ ਇਸ ਵੇਲੇ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਸ਼੍ਰੀ 베ਰ ਸਾਹਿਬ ਸੁਲਤਾਨਪੁਰ ਲੋਧੀ ਉਹ ਇਤਿਹਾਸਿਕ ਜਗ੍ਹਾ ਜਿੱਥੇ ਸਿੱਖ ਧਰਮ ਦੇ ਮੋਢੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ 15 ਵਰੇ ਬਤੀਤ ਕੀਤੇ ਸਨ ਉਹ ਇਤਿਹਾਸਿਕ ਜਗ੍ਹਾ ਜਿੱਥੇ ਸਿੱਖੀ ਦਾ ਜਨਮ ਹੋਇਆ ਗੁਰੂ ਨਾਨਕ ਆ ਜਿੱਥੇ ਸਿੱਖ ਧਰਮ ਜੋ ਅਜੋਕੀ ਦੁਨੀਆ ਦੇ ਵਿੱਚ ਪੰਜਵਾਂ ਸਭ ਤੋਂ ਵੱਡਾ ਧਰਮ ਹੈ ਇਸ ਦਾ ਜਨਮ ਹੋਇਆ ਤਰਨ ਗੁਰੂ ਨਾਨਕ ਜਿੱਥੇ ਗੁਰੂ ਸਾਹਿਬ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਅਸੀਂ ਅੱਜ ਦਰਸ਼ਨ ਦੀਦਾਰ ਹੀ ਕਰਦੇ ਆ ਤੇ ਇਤਿਹਾਸ ਜਾਣਦੇ ਆ ਗੁਰਦੁਆਰਾ ਸਾਹਿਬ ਦਾ ਸਤਨਾਮ ਪੜ ਮੰਤਰ ਸੁਣਾਇਆ ਸਤਨਾਮ ਪੜ ਮੰਤਰ ਸੁਣਾਇਆ ਕਲ ਤਰਨ ਸਿੱਖ ਧਰਮ ਦੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ ਸਿੱਖੀ ਦੀ ਨੀਂ ਰੱਖੀ ਜਦੋਂ ਉਹ ਇਸ ਪਵਿੱਤਰ ਵੇਈਂ ਦੇ ਵਿੱਚ ਗਏ ਤਿੰਨ ਦਿਨ ਅਲੋਪ ਰਹੇ ਤੇ ਫਿਰ ਜਦੋਂ ਵਾਪਸ ਆਏ ਤਾਂ ਸਿੱਖਾਂ ਨੂੰ ਇੱਕ ਮੂਲ ਮੰਤਰ ਦਿੱਤਾ ਇਕ ਅਜੀਹਾ ਮੂਲ ਮੰਤਰ ਜਿਹਦੇ ਤੇ ਅੱਜ ਵੀ ਇਹ ਧਰਤੀ ਟਿੱਕੀ ਹੋਈ ਹੈ ਕਹਿੰਦੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਸਾਡੇ ਗੁਰੂ ਸਹਿਬਾਨ ਨੇ ਸਾਨੂੰ ਕੁਦਰਤ ਦੀ ਰਾਖੀ ਕਰਨਾ ਸਿਖਾਇਆ ਅੱਜ ਇਸ ਪਵਿੱਤਰ ਵੇਂ ਦੀ ਇਹ ਪ੍ਰਮਾਣਿਕਤਾ ਹੈ ਇੱਥੇ ਇੰਨੇ ਸਾਲਾਂ ਤੋਂ ਬੇਰ ਸਾਹਿਬ ਦਾ ਹੋਣਾ ਇਸ ਗੱਲ ਦਾ ਪ੍ਰਮਾਣ ਹੈ ਕਿ ਸਿੱਖ ਧਰਮ ਦੇ ਵਿੱਚ ਕੁਦਰਤ ਦੀ ਕੀ ਅਹਿਮੀਅਤ ਹੈ ਐਸੇ ਦੀਨ ਦਿਆਲ ਜਗਤ ਗੁਰੂ ਨਰਜਨੀ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਮੋਖ ਰੱਖਦੇ ਆ ਹੋਇਆ ਅੱਜ ਸਾਧ ਸੰਗਤ ਜੀ ਆਪਾਂ ਦਰਸ਼ਨ ਕਰ ਰਹੇ ਆ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਜਿੱਥੇ ਸਤਿਗੁਰਾਂ ਨੇ ਲੰਮਾ ਅਰਸਾ ਆਪਣੇ ਜੀਵਨ ਦਾ ਗੁਜ਼ਾਰਿਆ ਤੋਂ ਇਹਨਾਂ ਨੂੰ ਮੋਖ ਰੱਖਦੇ ਆ ਹੋਇਆ ਜੋ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾਡੇ ਸੰਸਥਾ ਦੇ ਮੁਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਇਥੋਂ ਮੈਨੇਜਮੈਂਟ ਦੇ ਮੈਨੇਜਰ ਸਰਦਾਰ ਗੁਰਬਖਸ਼ ਸਿੰਘ ਜੀ ਬੱਤੀਵਿੰਡ ਸਮੂਹ ਮੈਂਬਰ ਸਹਿਬਾਨ ਜਥੇਬੰਦੀਆਂ ਨਿਹੰਗ ਸਿੰਘ ਸੰਪਰਦਾਵਾਂ ਸਮੂਹ ਸਾਧ ਸੰਗਤ ਵੱਲੋਂ ਬੜੀ ਸ਼ਰਧਾ ਭਾਵਨਾ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਇਸ ਪਵਨ ਸਥਾਨ ਤੇ ਜਿੱਥੇ ਆਪ ਜੀ ਦਰਸ਼ਨ ਕਰ ਰਹੇ ਹੋ ਇੱਥੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਮੋਢਲਾ ਸਮਾਪਨਾ ਸ੍ਰੀ ਨਨਕਾਣਾ ਸਾਹਿਬ ਵਿਖੇ ਬਤੀਤ ਕਰਨ ਤੋਂ ਬਾਅਦ ਇੱਥੇ ਆਪਣੇ ਬੇਬੇ ਬੇਬੇ ਨਾਨਕੀ ਜੀ ਕੋਲ ਆ ਗਏ ਇੱਥੇ ਆਉਣ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਜੀ ਨੇ ਮੋਦੀਖਾਨੇ ਦੀ ਨੌਕਰੀ ਵੀ ਕੀਤੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ 14 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਜਿਸ ਪਵਨ ਸਥਾਨ ਦੇ ਦਰਸ਼ਨ ਆਪ ਜੀ ਪਿੱਛੇ ਕਰ ਰਹੇ ਹੋ ਇਸ ਪਵਨ ਸਥਾਨ ਨੂੰ ਗੁਰਦੁਆਰਾ ਸ੍ਰੀ ਬੇਰ ਸਾਹਿਬ ਤਾਂ ਹੀ ਕਿਹਾ ਜਾਂਦਾ ਹੈ ਕਿਉਂਕਿ ਇੱਥੇ ਸਤਗੁਰਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਉਸ 베ਰੀ ਸਾਹਿਬ ਦਾ ਜਿਹੜਾ ਰੁੱਖ ਹੈ ਉਹ ਲਗਾਇਆ ਤਾਂ ਉਹ ਸਤਕਾਰ ਦੇ ਨਾਲ ਸਿੱਖ ਪੰਥ ਦੇ ਅੰਦਰ ਇਹ ਸਾ ਪਵਨ ਸਥਾਨ ਦਾ ਨਾਮ ਗੁਰਦੁਆਰਾ ਸ੍ਰੀ 베ਰ ਸਾਹਿਬ ਹੈ ਜਿੱਥੇ ਸਤਗੁਰਾਂ ਨੇ 13-13 ਕਹਿ ਕੇ ਗਰੀਬਾਂ ਲੋੜਵੰਦਾਂ ਦੀਆਂ ਝੋਲੀਆਂ ਭਰੀਆਂ ਉਸ ਪਵਨ ਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਹਟ ਸਾਹਿਬ ਹੈ ਅਤੇ ਜਿੱਥੇ ਸਤਗੁਰਾਂ ਦਾ ਆਡਿਟ ਹੋਇਆ ਲੇਖਾ ਹੋਇਆ ਉਸ ਪਵਨ ਸਥਾਨ ਦਾ ਨਾਮ ਗੁਰਦੁਆਰਾ ਕੋਟਲੀ ਸਾਹਿਬ ਹੈ ਜਿੱਥੇ ਸਤਿਗੁਰਾਂ ਨੇ ਮੂਲ ਮੰਤਰ ਪ੍ਰਗਟ ਕੀਤਾ ਹੈ ਸਿੱਖ ਸਿੱਖ ਧਰਮ ਦਾ ਮੁੱਢ ਮੰਤਰ ਮੂਲ ਮੰਤਰ ੴ ਸਤਿਨਾਮ ਕਰਤਾ ਪੁਰਖ ਗੁਰਪ੍ਰਸਾਦ ਤੱਕ ਸਤਿਗੁਰੂ ਪਾਸ਼ਾ ਜੀ ਨੇ ਬਖਸ਼ਿਸ਼ ਕੀਤੀ ਸੋ ਇਹ ਗੁਰਦੁਆਰਾ ਸੰਤ ਘਾੜ ਸਾਹਿਬ ਵਿਖੇ ਪ੍ਰਗਟ ਹੋਇਆ ਇੱਥੇ ਸਤਿਗੁਰੂ ਪਾਸ਼ਾ ਜੀ ਨੇ ਲਗਭਗ ਸਾਨੂੰ ਸਾਰੇ ਪ੍ਰਿੰਸੀਪਲ ਜੋ ਗੁਰਸਿੱਖੀ ਦੇ ਹਨ ਉਹ ਸਾਰੇ ਬਖਸ਼ਿਸ਼ ਕੀਤੇ ਸਭ ਤੋਂ ਪਹਿਲਾਂ ਨਾਮ ਜਪਣਾ ਜੋ ਸਤਿਗੁਰਾਂ ਨੇ ਇੱਥੇ ਲਗਭਗ 15 ਸਾਲ ਨਾਮ ਜਪ ਕੇ ਸਾਨੂੰ ਇਸ ਪੂਰਨਿਆ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕੀਤੀ ਗੁਰਸਿੱਖੀ ਦਾ ਬੂਟਾ ਇੱਥੇ ਲਾਇਆ ਇਸ ਤੋਂ ਬਾਅਦ ਸਤਿਗੁਰਾਂ ਨੇ ਗੁਰਬਾਣੀ ਦੀ ਇੱਥੇ ਸ਼ੁਰੂਆਤ ਕੀਤੀ ਗੁਰਬਾਣੀ ਦਾ ਆਗਾਜ਼ ਕੀਤਾ ਮੁੱਢ ਬੰਨਿਆ ਇੱਥੇ ਹੀ ਸਤਿਗੁਰਾਂ ਨੇ ਕੀਰਤਨ ਦਾ ਮੁੱਢ ਬੰਨਿਆ ਇੱਥੇ ਸਤਿਗੁਰਾਂ ਨੇ ਗੁਰਸਿੱਖਾਂ ਨੂੰ ਕੀਰਤ ਕਰਨ ਦਾ ਉਪਦੇਸ਼ ਬਖਸ਼ਿਸ਼ ਕੀਤਾ ਸੋ ਲਗਭਗ ਲੰਮਾ ਸਮਾਂ ਇੱਥੇ ਰਹਿਣ ਤੋਂ ਬਾਅਦ ਮੇਰੇ ਪਾਸ਼ਾ ਜੀ ਨੇ ਇਥੋਂ ਹੀ ਜਿਵੇਂ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਅੰਦਰ ਦਰਜ ਕਰਦੇ ਨੇ ਚੜਿਆ ਸੁਧਨ ਧਰਤ ਲੁਕਾਈ ਉਹ ਧਰਤੀ ਨੂੰ ਧਰਤੀ ਦੀ ਪੁਕਾਰ ਸੁਣਦਿਆਂ ਹੋਇਆਂ ਮੇਰੇ ਸ਼ੈਨਸ਼ਾ ਪਿਤਾ ਜੀ ਨੇ ਸਤਗੁਰੂ ਪਾਸ਼ਾ ਜੀ ਨੇ ਇਥੋਂ ਹੀ ਉਪਦੇਸ਼ ਦੇਣ ਵਾਸਤੇ ਆਪਣੀ ਪਹਿਲੀ ਪ੍ਰਚਾਰ ਫੇਰੀ ਜਿਹਨੂੰ ਅਸੀਂ ਉਦਾਸੀ ਕਹਿੰਨੇ ਹਾਂ ਉਹਦੀ ਆਰੰਭਤਾ ਕੀਤੀ ਸੋ ਸਤਗੁਰੂ ਪਾਸ਼ਾ ਜੀ ਇਸ ਪਵਨ ਸਥਾਨ ਤੇ ਭਾਗ ਲਾਏ ਉਹਨਾਂ ਦਾ ਪ੍ਰਕਾਸ਼ ਗੁਰਪੁਰਬ ਜਿਵੇਂ ਕੇ ਸ੍ਰੀ ਨਨਕਾਣਾ ਸਾਹਿਬ ਵਿਖੇ ਸਾਰੀਆਂ ਹੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਤੋਂ ਸੰਗਤਾਂ ਦੁਆਰਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਜਥਿਆਂ ਦੇ ਰੂਪ ਦੇ ਵਿੱਚ ਇੱਥੇ ਸੰਗਤ ਪਹੁੰਚਦੀ ਹੈ ਅਤੇ ਜਿਹੜੇ ਗੁਰਸਿੱਖ ਪਿਆਰੇ ਪਾਕਿਸਤਾਨ ਨਨਕਾਣਾ ਸਾਹਿਬ ਦੇ ਵਿਖੇ ਨਹੀਂ ਜਾ ਸਕਦੇ ਉਹ ਫਿਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਦਰਸ਼ਨ ਕਰਕੇ ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰਦੇ ਨੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਪੀਤਰ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਇਸ ਪਾਵਨ ਸਥਾਨ ਤੇ ਲਗਭਗ ਜੇ ਆਪਾਂ ਗਿਣ ਕੇ ਚੱਲੀਏ ਤਾਂ 5 ਦਿਨ ਲਗਾਤਾਰ ਸਮਾਗਮ ਚੱਲਦੇ ਨੇ ਇਸ ਵਾਰ ਵੀ 13 ਤੋਂ ਲੈ ਕੇ 16 ਤਰੀਕ ਤੱਕ ਜਿਹੜੇ ਮੁੱਖ ਸਮਾਗਮ ਨੇ ਵੈਸੇ ਜਿਹੜਾ ਜੋੜ ਮੇਲਾ ਹੈ ਉਹ ਸਤਿਗੁਰਾਂ ਦਾ ਅੱਜ ਤੋਂ 10 ਦਿਨ ਪਹਿਲਾਂ ਹੀ ਸ਼ੁਰੂ ਹੋ ਚੁੱਕਾ ਹੈ ਤੇ ਇਸ ਕਰਕੇ ਸਾਧ ਸੰਗਤ ਜੀਓ 13 ਤਰੀਕ ਨੂੰ ਜੋ ਇਸ ਇਥੋਂ ਦੀ ਪਰੰਪਰਾ ਹੈ 13 ਤੇ 14 ਦੀ ਦਰਮਿਆਨੀ ਰਾਤ 2:30 ਵਜੇ ਸ੍ਰੀ ਅਖੰਡ ਪਾਠ ਸਭ ਆਰੰਭ ਕੀਤੇ ਜਾਣੇ ਹਨ ਜਿਨ੍ਹਾਂ ਦੇ ਭੋਗ 15 ਅਤੇ 16 ਦੀ ਮੱਧ ਰਾਤਰੀ 1:40 ਮਿੰਟ ਨੂੰ ਭੋਗ ਪਾਏ ਜਾਣਗੇ ਇਸੇ ਤਰ੍ਹਾਂ 14 ਤਰੀਕ ਨੂੰ ਮਹਾਨ ਨਗਰ ਕੀਰਤਨ ਜੋ ਹਰ ਸਾਲ ਗੁਰਦੁਆਰਾ ਸੰਤ ਘਾਟ ਸਾਹਿਬ ਵਿਖੋਂ ਚੱਲ ਕਰਕੇ ਅਤੇ ਗੁਰਦੁਆਰਾ ਬੀਰ ਸਾਹਿਬ ਵਿਖੇ ਸਮਾਪਤ ਹੁੰਦਾ ਹੈ 14 ਤਰੀਕ ਨੂੰ ਆਰੰਭਤਾ ਹੋਏਗੀ 9:30 ਵਜੇ ਜਿਸ ਦੀ ਅਗਵਾਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹਨਾਂ ਦੀ ਛਤਰਛਾਇਆ ਹੇਠ ਪੰਜਾਂ ਪਿਆਰਿਆਂ ਦੀ ਗਵਾਈ ਵਿੱਚ ਨਿਸ਼ਾਨਚੀ ਸਿੰਘਾਂ ਦੀ ਗਵਾਈ ਵਿੱਚ ਸਮੂਹ ਸਾਧ ਸੰਗਤ ਮੁਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਮੈਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਾਹਿਬਾਨ ਸਰ ਸਮੂਹ ਸਾਧ ਸੰਗਤ ਦੇ ਦੁਆਰਾ ਇਹ ਮahanagari ਕੀਰਤਨ ਦੀ ਰੰਭਤਾ ਹੋਣੀ ਸੋ ਇਸੇ ਤਰ੍ਹਾਂ ਹੀ 15 ਦੇ ਜਦੋਂ ਦਿਵਾਨ ਜਿਹੜੇ ਨੇ ਸ੍ਰੀ ਮਰਦਾਨਾ ਜੀ ਦਿਵਾਨ ਹਾਲ ਵਿਖੇ 14 ਦੀ ਸ਼ਾਮ ਤੋਂ ਸਾਜਣੇ ਨੇ ਜਿਨ੍ਹਾਂ ਦੀ ਸਮਾਪਤੀ 16 ਦੀ ਸਵੇਰ ਨੂੰ ਹੋਏਗੀ ਤੋ ਇਸੇ ਤਰ੍ਹਾਂ ਕਵੀ ਦਰਬਾਰ ਕੀਰਤਨੀਏ ਸਿੰਘ ਅਤੇ ਮਹਾਨ ਢਾਡੀ ਜਿਥੇ ਇੱਥੇ ਹਾਜ਼ਰੀ ਭਰ ਕੇ ਆਪਣੇ ਆਪ ਨੂੰ ਕਰਤਾਰਥ ਕਰਨਗੇ ਮੈਂ ਬੇਨਤੀ ਕਰਦਾ ਕਿ ਸਮੂਹ ਸਾਧ ਸੰਗਤ ਇੱਥੇ ਪਹੁੰਚ ਕਰਕੇ ਆਪਰੌਣਕਾਂ ਨੂੰ ਵਧਾਈਏ ਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਇਕ ਅਜੀਹਾ ਧਰਮ ਜਿਸ ਨੇ ਇਹ ਸਿਖਾਇਆ ਕਿ ਭਾਵੇਂ ਸਰਬੰਸ ਵਾਰ ਦਿਓ ਪਰਵਾਰ ਵਾਰ ਦਿਓ ਆਪਣਾ ਆਪ ਵਾਰ ਦਿਓ ਲੇਕਿਨ ਸੀ ਨਾ ਕਰੋ ਜਿੱਥੇ ਇਹ ਸਿਖਾਇਆ ਗਿਆ ਕਿਰਤ ਕਰੋ ਨਾਮ ਜਪੋ ਵੰਡ ਛਕੋ ਜਿੱਥੇ ਇਹ ਸਿਖਾਇਆ ਗਿਆ ਕਿ ਸਾਡੇ ਧਰਮ ਦੇ ਵਿੱਚ ਵਹਿਮਾ ਪਰਮਾ ਦੀ ਕੋਈ ਜਗ੍ਹਾ ਨਹੀਂ ਲੇਕਿਨ ਮਨੁੱਖਤਾ ਹੀ ਸਭ ਤੋਂ ਵੱਡਾ ਧਰਮ ਹੈ ਅਜਿਹਾ ਹੀ ਧਰਮ ਦੇ ਮੋਢੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆ ਰੇਡੀਓ ਸਪਾਈਸ ਦੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਇਹ ਸੀ ਸਾਡੀ ਖਾਸ ਪੇਸ਼ਕਸ਼ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ